ਬਾਬਾ ਨਾਨਕ ਬਾਲਾ ਮਰਦਾਨਾ ਭਲਾ ਕਰਦੇ ਫਿਰਦੇ ਨੇ ਦੁਨੀਆ ਦਾ। ਜਾਂਦੇ ਨੂੰ ਮਰਦਾਨੇ ਨੂੰ ਭੁੱਖ ਲਾਤੀ ਬਾਬੇ ਨਾਨਕ ਨੇ। ਕਹਿੰਦਾ ਗੁਰੂ ਜੀ ਭੁੱਖ ਬਹੁਤ ਲੱਗੀ ਆ, ਕੁਛ ਖਾਣ ਨੂੰ। ਉਹ ਕਹਿੰਦਾ ਭਾਈ ਖਾਣ ਨੂੰ ਕੀ ਹੈ? ਕਹਿੰਦਾ ਕਿੱਲਾ ਛੋਲਿਆਂ ਦਾ ਖੜਾ ਕਿਸੇ ਦਾ, ਜ਼ਿਮੀਂਦਾਰ ਦਾ, ਇੱਥੋਂ ਪੱਟ ਕੇ ਹੋਲਾਂ ਕਰ ਲੈਂਦੇ ਹਾਂ। ਉਹ ਕਹਿੰਦਾ ਕੋਈ ਜ਼ਿਮੀਂਦਾਰ ਕੁੱਟੂ ਆਪਾਂ ਨੂੰ ਜੇ ਛੋਲੇ ਪੱਟ ਲਏ, ਆਪਾਂ ਨੇ ਨਹੀਂ ਪੱਟਣੇ ਹਨ। ਕਰਦੇ ਕਰਾਉਂਦੇ ਨੇ ਜੱਟ ਦਾ ਸੀਰੀ ਤੀ ਮੋਢੇ ਡਾਂਗ ਤੀ ਰਾਖੀ ਆ ਰਿਹਾ ਛੋਲਿਆਂ ਦੀ। ਬਾਬਾ ਨਾਨਕ ਕਹਿੰਦਾ ਭਾਈ ਮਰਦਾਨੇ ਉਹ ਬੰਦਾ ਆ ਰਿਹਾ ਇੱਕ, ਉਹਨੂੰ ਪੁੱਛਦੇ ਹਾਂ ਆਪਾਂ ਫਿਰ। ਉਹ ਕੋਲੇ ਆ ਗਿਆ ਨੌਕਰ। ਉਹ ਭਾਈ ਇਹ ਛੋਲੇ ਤੇਰੇ ਨੇ? ਉਹ ਕਹਿੰਦਾ ਜੀ ਮੇਰੇ ਤਾਂ ਹਨ ਨਹੀਂ, ਮੈਂ ਜ਼ਿਮੀਂਦਾਰ ਦਾ ਨੌਕਰ ਹਾਂ, ਜ਼ਿਮੀਂਦਾਰ ਦੇ ਛੋਲੇ ਨੇ। ਉਹ ਕਹਿੰਦਾ ਭਾਈ ਸਾਡੇ ਮਰਦਾਨੇ ਨੂੰ ਭੁੱਖ ਲੱਗੀ ਹੈ। ਉਹਦੇ ਮੋਢੇ ਤੇ ਸਾਫੀ ਤੀ ਸੀ ਨੌਕਰ ਦੇ। ਕਹਿੰਦਾ ਬਾਬਾ ਜੀ ਐਂ ਕਰੋ ਤੁਸੀਂ ਆਹ ਸਾਫੀ ਵਿਛਾਤੀ ਤੇ ਬੈਠੋ, ਤੁਹਾਨੂੰ ਹੋਲਾ ਮੈਂ ਖਵਾਉਣਾ ਕਰਕੇ। ਉਹ ਸਾਫੀ ਵਿਛਾ ਕੇ ਉਹ ਬਿਠਾ ਤੇ ਤਿੰਨੇ। ਉਹ ਨੌਕਰ ਨੇ ਹੋਲਾਂ ਕਰੀਆਂ, ਤਿੰਨਾਂ ਨੇ ਖਾ ਲਈਆਂ। ਖਾ ਕੇ ਕਹਿੰਦਾ ਬਾਬਾ ਜੀ ਹੁਣ ਤੁਸੀਂ ਐਂ ਕਰੋ, ਉਰੀ ਰਹੋ, ਮੈਂ ਜਾਨਾ ਪਿੰਡ ਨੂੰ, ਤੁਹਾਡੇ ਖਾਤਰ ਪ੍ਰਸਾਦਾ ਲਿਆਉਣਾ ਬਣਵਾ ਕੇ। ਉਹਨੇ ਬਾਬੇ ਨੇ ਫਿਰ ਉਹਦੇ ਥਾਪੜਾ ਲਾਇਆ, ਬੱਚਾ ਤਾਂ ਇਹ ਕਹਿੰਦਾ ਸਾਡੀ ਬਹੁਤ ਸੇਵਾ ਕਰੀ ਹੈ, ਹੁਣ ਤੂੰ ਵੀ ਕਿਸੇ ਟਾਈਮ ਰਾਜ ਕਰੇਗਾ। ਬਾਬੇ ਨਾਨਕ ਨੇ ਬਚਨ ਕਰਤੇ। ਚੱਲ ਬਾਬਾ ਨਾਨਕ ਨਹੀਂ ਤਾਂ ਉਹ ਤਾਂ ਗਾਹਾਂ ਤੁਰ ਗਏ। ਰਾਤ ਕੱਟੀ ਨੌਕਰ ਨੇ। ਰਾਤ ਨੂੰ ਉੱਥੇ ਸ਼ਹਿਰ ਦਾ ਰਾਜਾ ਕਿਉਂ ਨਾ ਮਰ ਗਿਆ। ਉਹ ਰਾਜਾ ਮਰਿਆ, ਗੱਦੀ ਤੇ ਬੈਠੋ ਵੀ ਕੌਣ ਬਹਿੰਦਾ, ਰਾਜੇ ਦੇ ਔਲਾਦ ਨਹੀਂ ਤੀ ਗਾਹਾਂ, ਕੋਈ ਨਹੀਂ ਬਹਿੰਦਾ ਗੱਦੀ ਤੇ। ਕਹਿੰਦੇ ਵੀ ਐਂ ਕਰੋ ਫਿਰ ਸ਼ਹਿਰ ਦੇ ਚਾਰ ਦਰਵਾਜ਼ੇ ਤੇ ਤਿੰਨ ਦਰਵਾਜ਼ੇ ਬੰਦ ਕਰ ਦਿਓ, ਚੌਥੇ ਦਰਵਾਜ਼ੇ ਆਪਾਂ ਅਰਥੀ ਲੈ ਕੇ ਨਿਕਲਾਂਗੇ, ਜਿਹੜਾ ਬੰਦਾ ਆਪਾਂ ਨੂੰ ਬਾਹਰੋਂ ਆਉਂਦਾ ਪਹਿਲੀਆਂ 'ਚ ਮਿਲ ਜੂ, ਗੱਦੀ ਤੇ ਉਹਨੂੰ ਬਿਠਾਵਾਂਗੇ। ਅਰਥੀ ਚੱਕ ਲਈ, ਤਿੰਨ ਦਰਵਾਜ਼ੇ ਬੰਦ ਕਰਤੇ, ਲਈ ਜਾਂਦੇ ਨੇ। ਉੱਧਰੋਂ ਤਾਂ ਅਰਥੀ ਵਾਲੇ ਅੰਦਰ ਵੜਦੇ ਨੇ ਦਰਵਾਜ਼ੇ ਦੇ, ਉੱਧਰੋਂ ਡਾਂਗ ਮੋਢੇ ਜੱਟ ਦਾ ਸਿਰੀ ਉਹ ਵੀ ਆ ਗਿਆ। ਬਾਬੇ ਦੇ ਬਚਨ ਹੋਏ ਹੋਏ ਤੇ ਕਹਿੰਦੇ ਵੀ ਆ ਆ ਗਿਆ, ਧਰ ਦੇ ਵੀ ਸੋਟੀ ਆਪਦੀ ਯਾਰ, ਅਰਥੀ ਚੱਕ ਲੈ ਇੱਕ ਪਾਸੇ। ਉਹ ਬਥੇਰਾ ਕਹਿੰਦਾ ਮੈਂ ਸੀਰੀ ਆਂ ਫਲਾਣੇ ਦਾ, ਮੈਂ ਉਹਦੇ ਰੁਪਈਏ ਦੇਣੇ ਨੇ। ਉਹ ਕਹਿੰਦਾ ਕੁਛ ਦੇਣਾ, ਆ ਜਾ ਉਰੇ ਆ ਜਾ, ਗੱਦੀ ਤੇ ਬਿਠਾਉਣਾ, ਫੈਸਲਾ ਕਰਕੇ ਤੁਰੇ ਆ। ਉੱਥੇ ਬਾਬੇ ਨੇ ਤੜਕੇ ਦਿਨ ਚੜ੍ਹਦੇ ਨੂੰ ਰਾਜ ਦਵਾ ਤਾ ਤੀ ਮੁੰਡੇ ਨੂੰ। ਉਹ।